ਕੌਡੀ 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 ਕੌਡੀ।
ਲੈਣ। ਸੋਭਾ ਸਿੰਘ ਜੀ ਸਾਡੇ ਢਾੜੀ ਵਾਲੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਰੁਪਿੰਦਰ ਫੇਰ ਖਤਰਾ,
ਖਤਰਾ ਫੇਰ ਆ ਗਿਆ। ਤਿੰਨਾਂ ਦਾ ਸੈੱਟ ਬਣ ਗਿਆ, ਤਿੰਨਾਂ ਦਾ ਸੈੱਟ ਬਣ ਗਿਆ ਮੇਰੇ ਵੀਰੋ। ਲਓ ਕਬੱਡੀ, ਏ ਆਓ ਮੁਕਾਬਲਾ ਹੋਊ ਸਖਤ, ਹੋਊ ਬੱਲੇ ਬੱਲੇ। ਖੁਸ਼ੀ ਤੇ ਖਤਰਾ, ਖਤਰਾ ਤੇ ਖੁਸ਼ੀ, ਲੱਗਿਆ ਜ਼ੋਰ, ਮੁਕਾਬਲਾ ਸਖਤ, ਸੰਤ ਨਗਰ ਦੀ ਧਰਤੀ।
ਮੈਨੂੰ ਉਹਨੇ ਤੋਂ ਇਹਨੂੰ ਖਤਰਾ ਲੱਗਦਾ ਹੁਣ।
ਪਿਆਰ ਪਿਆਰ ਪਿਆਰ।
ਕਮਾ
ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਪਹਿਲਾਂ ਉੱਥੇ ਕਬੱਡੀ ਖੇਡਣੀ, ਫਿਰ ਪੰਜਾਬ ਦੇ ਵਿੱਚ ਹਰ ਰੋਜ਼ ਡਿਮਾਂਡ। ਮੇਰੇ ਵੀਰੋ, ਇਹਨਾਂ ਬੰਦੇ ਲਈ ਔਖਾ ਹੋ ਜਾਂਦਾ ਹੈ, ਰੈਸਟ ਵੀ ਜ਼ਰੂਰੀ ਹੈ। ਔਰ ਦੀਪ ਆਇਆ, ਦੀਪ ਤੇਰਾ ਸਤਿਕਾਰ ਹੈ। ਡੇਂਜਰ ਹੈ ਦੁੱਗਾ ਵਾਲਿਆ, ਇਹ ਡੇਂਜਰ ਹੈ। ਆਓ ਸਾਹਮਣੇ ਕਬੱਡੀ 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 ਡੇਂਜਰ ਦੀ, ਤੇ ਡੇਂਜਰ ਨੂੰ ਡੇਂਜਰ ਹੀ ਟੱਕਰੂ, ਡੇਂਜਰ ਨੂੰ।
ਆਓ ਡੇਂਜਰ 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 ਕਹਿੰਦੇ ਫੜ ਲਿਆ।
ਚੱਲਦਾ ਹੈ ਛੋਟੀ ਉਮਰ ਦੇ ਵਿੱਚ ਮਾਣੂਕਿਆਂ ਵਾਲੇ ਜੀਵਨ ਵਾਂਗੂ, ਇਹ ਜਲਾਲ ਦੇ ਸਿਕੰਦਰ ਵਾਂਗੂ ਇਹ ਵੀ ਡਾਜਾਂ ਬਹੁਤ ਪਿਆਰੀਆਂ ਤੇ ਮਿੱਠੀਆਂ ਮਾਰਦਾ ਹੈ। ਫੱਕਰ ਝੰਡੇ ਦੇ ਹੈਪੀ ਵਾਂਗੂ ਆਹ ਮੁੰਡਾ ਵੀ ਕਹਿੰਦੇ ਆਓ ਪੱਬਾਂ ਦਾ ਸ਼ੋਲਾ ਹੈ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਕਿਹੜੇ ਪਿੰਡ ਦਾ ਇਹ? ਬੋਪਰ ਵਾਲਾ ਰਕੇਸ਼। ਇੱਕ ਪਾਸੇ ਕਹਿੰਦੇ ਉਹ ਦੁੱਗਾ ਵਾਲਾ ਜੱਟ, ਦੂਜੇ ਪਾਸੇ ਬੋਪਰ ਦੀ ਧਰਤੀ ਹੈ ਰਕੇਸ਼ ਤੇ ਖੁਸ਼ੀ, ਖੁਸ਼ੀ ਤੇ ਰਕੇਸ਼। ਉਹ ਬੱਬਰ ਸ਼ੇਰਾਂ ਦੀ ਟੱਕਰ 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 ਟੱਕਰ, ਉਹ ਬੱਲੇ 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 ਮਾਰ ਦੋ।
ਗੁੱਟ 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 ਗੁੱਟ।
ਜੀਵਨ ਖੁਸ਼ੀ ਹੈ। ਨਿਰਮਲ ਸਿੰਘ ਪੰਚ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ। ਬਹਾਦਰਪੁਰੀਏ ਕਹਿੰਦੇ ਇਹ ਚਮਕੌਰ ਦਾ ਵੀਰ ਹੀ ਆਖਾਂਗੇ, ਇਹ ਖੇੜੀ ਚਹਿਲਾਂ ਵਾਲੇ ਇਹ ਸਤਨਾਮ ਦਾ ਕਹਿੰਦੇ ਭਾਈ ਆਖਾਂਗੇ। ਇਹ ਕਹਿੰਦੇ ਖੁਸ਼ੀ ਮੇਰੇ ਮਿੱਤਰੋ ਦਿੜਬਾ ਮਸ਼ਹੂਰ ਕੀਤਾ। ਦੁੱਗਾ ਪਿੰਡ ਹੈ ਉਹ ਜੱਟਾਂ ਦੇ ਪੁੱਤ ਪਤੰਬਰ, ਬੜੇ ਸੀ ਖੜੇ ਸ਼ਿਕੰਬਰ ਔਰ ਪਿੰਬਰਾਂ ਧੱਕੇ ਨਾਲ।
ਆ।
ਰਿੰਕੂ ਦੀ ਰੇਡ ਆ ਗਈ ਹੈ।
ਆਓ ਰਿੰਕੂ ਖਰੇਟੀ ਵਾਲਾ ਕਬੱਡੀ ਪਾ ਰਿਹਾ। ਮੈਚ ਹੋਣਗੇ, ਟੱਕਾਂ ਨੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ। ਆ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨੇਤਰੋਂ ਬੜੇ ਮੇ ਖਾਣੀ, ਬੜੇ ਮੇ ਖਾਣੀ। ਦੁੱਕਾਂ ਵਾਲਾ ਰਿੰਕੂ, ਦੁੱਕਾਂ ਵਾਲਾ ਰਿੰਕੂ, ਦੁੱਕਾਂ ਵਾਲਾ ਰਿੰਕੂ, ਦੁੱਕਾਂ ਵਾਲਾ।
ਆ ਟੱਕਰ ਤੇ ਸੱਚੀ ਬਾਹਲੀ ਤਕੜੀ ਆ ਨਥੇਹੇ ਵਾਲਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।